ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਤਸਵੀਰਾਂ ਦੇ ਵਿੱਚ ਤੁਸੀਂ ਨੌਜਵਾਨਾਂ ਨੂੰ ਬਲੱਡ ਡੋਨੇਟ ਕਰਦੇ ਦੇਖ ਰਹੇ ਹੋ। ਇਹ ਤਸਵੀਰਾਂ ਸ਼੍ਰੀ ਗੁਰੂ ਤੇਗ ਬਹਾਦਰ transport welfare society Samana mini truck union ਤੋਂ ਦੇਖ ਰਹੇ ਹੋ। ਇੱਥੇ ਇਹ ਵੀ ਦੱਸਣਯੋਗ ਹੈ ਕਿ ਇਸ ਵਿਸ਼ਾਲ ਖੂਨਦਾਨ ਕੈਂਪ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਕੇ ਕੇ ਜੌਹਰੀ ਦੀ ਟੀਮ ਇੱਥੇ ਪਹੁੰਚੀ ਹੈ। ਸੋ ਆਪਾਂ ਇੱਥੇ ਗੱਲਬਾਤ ਵੀ ਕਰਦੇ ਹਾਂ ਅ, ਇਸ ਟਰੱਕ ਯੂਨੀਅਨ ਦੇ ਪ੍ਰਧਾਨ ਸਾਹਿਬ ਨਾਲ ਔਰ ਡਾਕਟਰ ਸਾਹਿਬ ਨਾਲ ਜਿਹੜੇ ਇੱਥੇ ਪਹੁੰਚੇ ਹੋਏ ਨੇ।
ਜਿਹੜਾ ਖੂਨਦਾਨ ਕੈਂਪ ਲਗਾਇਆ ਗਿਆ ਹੈ, ਇਸ ਦਾ ਕੀ ਮੁੱਖ ਉਦੇਸ਼ ਹੈ ਔਰ ਇਦਾਂ ਦੇ ਕੈਂਪ ਜਿਹੜੇ ਅੱਗੇ ਵੀ ਲਗਾਉਂਦੇ ਰਹੋ?
ਹਾਂਜੀ, ਇਹ ਅੱਗ- ਅਸੀਂ ਸਮਾਜ ਲਈ ਜੋ ਵੀ ਵਧੀਆ ਕਰ ਸਕਦੇ ਹਾਂ। ਪਹਿਲਾ ਖੂਨ ਕੈਂਪ ਲਵਾਇਆ ਵੀ ਅਸੀਂ ਵਿੱਚ ਵੱਧ ਤੋਂ ਵੱਧ ਇੱਥੇ ਜੋ ਵੀ ਸਰਕਾਰ ਵੱਲੋਂ ਸਹੂਲਤਾਂ ਜਾਂ ਕੋਈ ਸਮਾਜਿਕ ਕੰਮ ਹੈ, ਵੱਧ ਤੋਂ ਵੱਧ ਕਰਾਉਣ ਦੀ ਇੱਥੇ ਕੋਸ਼ਿਸ਼ ਕਰਾਂਗੇ ਜੀ। ਠੀਕ ਹੈ ਜੀ।
ਪ੍ਰਧਾਨ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ।
ਮੇਰਾ ਨਾਮ ਸੁਰਜਨ ਚੱਠਾ ਹੈ ਜੀ।
ਚੱਠਾ ਸਾਹਿਬ, ਲੱਗਦਾ ਨਹੀਂ ਕਿਤੇ ਨਾ ਕਿਤੇ ਵੀ ਅੱਜ ਕੱਲ ਖੂਨ ਦਾਨ ਕਰਨਾ ਬਹੁਤ ਜ਼ਰੂਰੀ ਹੋ ਗਿਆ, ਐਕਸੀਡੈਂਟ ਬਹੁਤ ਵੱਧ ਗਏ ਹੈ ਔਰ ਸਮੇਂ ਸਮੇਂ ਸਿਰ ਜਿਹੜੀ ਹੈ ਲੋੜ ਪੈਂਦੀ ਰਹਿੰਦੀ ਹੈ, ਜੇ ਆਪਾਂ ਖੂਨਦਾਨ ਕਰਾਂਗੇ ਤਾਂ ਹੀ ਅੱਗੇ ਕਿਤੇ ਨਾ ਕਿਤੇ ਕੋਈ ਜ਼ਰੂਰਤ ਹੋ ਸਕਦੀ।
ਹਾਂਜੀ ਹਾਂਜੀ ਚਲੋ ਕਿਸੇ, ਹਾਂਜੀ ਹਾਂਜੀ, ਪੀੜਤਾ ਜੋ ਪੀੜਤਾ ਜੋ ਬੱਚੇ ਨੇ ਉਹਨਾਂ ਨੂੰ ਦਿੱਤਾ ਜਾਂਦਾ। ਬਾਕੀ ਜੋ ਵੀ ਐਕਸੀਡੈਂਟ ਹੈ ਕਿਸੇ ਦੀ ਆਪਾਂ ਦੀ ਮਦਦ ਕਰ ਸਕਦੇ ਹਾਂ ਜੀ। ਇਸ ਵਾਸਤੇ ਬਸ ਹੁਣ ਕੈਂਪ ਦੇਣਾ।
ਬਹੁਤ ਬਹੁਤ ਧੰਨਵਾਦ।
ब्लड फैक्ट्रियों में तो बनता नहीं है, इंसानों में बनता है, पेशेंट मरीजों को चढ़ता है।
जी।
प्रधान जी के पास आए थे, ब्लड नहीं था हमारे पास बिल्कुल भी, तो प्रधान जी ने बोला कोई नहीं, आप कैंप लगाओ, तो हम यहाँ पे कैंप लगाने के लिए आ गए। हम प्रधान जी का बहुत बहुत हार्दिक धन्यवाद करते हैं जिन्होंने हमारा हमको समझा।
आप यहाँ पे पहुंचे और किसी तरह की कोई दिक्कत दिक्कत
नहीं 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 वो कोई कोई प्रॉब्लम नहीं है, कोई दिक्कत नहीं है। नहीं, बहुत बहुत अच्छा अरेंजमेंट है।
आज लगभग कितने यूनिट खून जो है?
अभी तक पंद्रह यूनिट ब्लड एकत्रित हो चुका है। दो बजे तक का टाइम है। प्रधान जी ने बोला साठ
उम्मीद कितने परसेंट?
सत्तर, साठ सत्तर की प्रधान जी ने बोला है और हमको, हाँ जी हाँ जी, और हमको लग रहा है कि सिक्सटी प्लस होंगे यहाँ पे, सत्तर प्लस भी हो सकती है।
सत्तर के आसपास भी हो सर, बहुत बहुत धन्यवाद जी।
हाँ जी हाँ जी हाँ जी हाँ जी। ठीक है जी।
ਸਾਡੀ union Shri Guru Tegh Bahadur welfare society transport social ਦੇ ਕੰਮ ਕਰਦੇ ਰਹਿੰਦੇ ਆ ਅਸੀਂ। ਇਹੋ ਜਿਹੇ ਕੰਮ, ਚਲੋ ਵਧੀਆ ਖੂਨਦਾਨ ਕੈਂਪ ਅਸੀਂ ਲਾਇਆ ਪਹਿਲੀ ਵਾਰੀ, ਅੱਗੇ ਤੋਂ ਵੀ ਐਵੇਂ ਦੇ ਲਾਉਂਦੇ ਰਵਾਂਗੇ ਜੀ।
ਮੈਂ ਥੋੜਾ ਜਿਹਾ ਕਰਾਂਗਾ ਜੀ, ਜ਼ਿਆਦਾ ਹਾਂ ਜੀ।
ਪਹਿਲੀ ਵਾਰੀ ਕਰ ਰਹੇ ਹੋ? ਮਤਲਬ ਲੱਗਦਾ ਕਿ ਕਰਨਾ ਚਾਹੀਦਾ ਖੂਨਦਾਨ?
ਹਾਂ ਜੀ, ਹਾਂ ਜੀ।
ਕਿਵੇਂ ਦਾ ਮਹਿਸੂਸ ਹੁੰਦਾ ਅੱਜ ਖੂਨਦਾਨ ਕਰਕੇ?
ਕੁਛ ਨੀ, ਕੋਈ ਚੱਕਰ।
ਵਧੀਆ ਲੱਗ ਰਿਹਾ?
ਹਾਂ ਜੀ।
ਠੀਕ ਹੈ ਜੀ, ਧੰਨਵਾਦ।
ਸਾਰੇ ਭਰਾਵਾਂ ਵੱਲੋਂ ਵੇਖ ਕੇ ਮੇਰਾ ਵੀ ਮਨ ਕਰਿਆ ਵੀ ਕਿਸੇ ਭਰਾ ਦੇ ਕੰਮ ਆ ਜਾਏਗਾ, ਕੋਈ ਮਰੀਜ਼ ਹੁੰਦਾ, ਕੋਈ ਬਿਮਾਰ ਹੋ ਜਾਏ।
ਕਿੱਦਾਂ ਦਾ ਫੀਲ ਹੁੰਦਾ ਹੈ?
ਬਸ ਸਹੀ ਫੀਲ ਹੋ ਰਿਹਾ, ਕੋਈ ਦਿੱਕ- ਕੋਈ ਦਿੱਕ- ਕੋਈ ਅਜੇ ਦਿੱਕਤ ਕੋਈ ਦਿੱਕਤ ਨਹੀਂ ਹੈ।
ਕੀ ਨਾਮ ਤੁਹਾਡਾ?
ਜਗਤਾਰ ਸਿੰਘ ਹੈ ਜੀ।
ਕੌਣ ਹੋਇਆ?
ਡਬਲਿਊ ਮੈਂ ਜੀ।
ਖੂਨਦਾਨ ਕਰਨ ਲੱਗਾ ਹੈ, ਕੋਈ ਦਿੱਕਤ ਦਿੱਕਤ ਤਾਂ ਨਹੀਂ ਮਹਿਸੂਸ?
ਨਾ ਜੀ ਨਾ, ਕੋਈ ਦਿੱਕਤ ਨਹੀਂ ਸਰ।
ਲੱਗਦਾ ਨਹੀਂ ਸਾਨੂੰ ਖੂਨਦਾਨ ਕਰਨਾ ਚਾਹੀਦਾ?
ਕਰਨਾ ਚਾਹੀਦਾ ਜੀ।
ਕਿਉਂਕਿ ਐਕਸੀਡੈਂਟ ਬਹੁਤ ਹੋ ਰਹੇ ਨੇ, ਕੁਝ ਜ਼ਿਆਦਾ ਪੀਂਦੇ ਤੋਂ ਪੀੜਤ ਬੱਚੇ ਨੇ ਜਿਹਨਾਂ ਨੂੰ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਖੂਨ ਦੀ।
ਹਾਂਜੀ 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 ਸਰ।
ਔਰ ਕੀ ਕਹਿਣਾ ਚਾਹੋਗੇ ਬਾਕੀ ਨੌਜਵਾਨਾਂ ਨੂੰ?
ਵੀ ਕਢਾਉਣਾ ਚਾਹੀਦਾ ਵੀਰੇ ਖੂਨ ਵੱਧ ਤੋਂ ਵੱਧ ਲੋਕਾਂ ਨੂੰ।
ਸਮੇਂ ਸਮੇਂ ਸਿਰ ਖੂਨਦਾਨ ਕਰਨਾ ਚਾਹੀਦਾ ਜੀ।
ਹਾਂਜੀ ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ।
ਠੀਕ ਹੈ ਸਰ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਤੁਹਾਡਾ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਸਿੰਘ ਜੀ, ਸਮਾਣੇ ਤੋਂ ਹੀ ਬਾਹਰੋਂ?
ਸਮਾਣੇ ਤੋਂ ਹੀ।
ਕਿੰਨੀ ਉਮਰ ਆ ਆਪਣੀ?
ਪੈਂਤੀ ਸਾਲ ਜੀ।
ਔਰ ਪਹਿਲਾਂ ਖੂਨਦਾਨ ਕੀਤਾ ਜਾਂ ਅੱਜ ਪਹਿਲੀ ਵਾਰ?
ਮੈਂ ਪਹਿਲੀ ਵਾਰ ਕਰ ਰਿਹਾ।
ਪਹਿਲਾਂ ਕਰਦੇ ਰਹਿੰਦੇ ਹੋ?
ਹਾਂ, ਨਹੀਂ, ਪਹਿਲੀ ਵਾਰ ਕੀ ਹੈ।
ਪਹਿਲੀ ਵਾਰ ਕਰਦੇ। ਔਰ ਕਿੱਦਾਂ, ਕੋਈ ਘਬਰਾਹਟ ਵਗੈਰਾ ਕੋਈ ਮਹਿਸੂਸ ਨਹੀਂ ਹੁੰਦੀ?
ਨਹੀਂ ਨਹੀਂ।
ਔਰ ਅੱਛਾ ਲੱਗ ਰਿਹਾ?
ਹਾਂਜੀ ਹਾਂਜੀ, ਬਾਹਰ ਡਰਨਾ ਨਹੀਂ ਚਾਹੀਦਾ, ਕਢਾਉਣਾ ਚਾਹੀਦਾ ਸਗੋਂ ਖੂਨ, ਸਰੀਰ ਫਰੈਸ਼ ਰਹਿੰਦਾ ਜੀ।
ਕਿਸੇ ਦੀ ਮਦਦ ਵੀ ਹੋ ਜਾਂਦੀ ਹੈ।
ਹਾਂਜੀ ਹਾਂਜੀ, ਕਿਸੇ ਦੇ ਮਦਦ ਮਦਦ ਹੋਈ ਜਾਂਦੀ ਗਰੀਬ ਬੰਦੇ ਦੀ।